ਫਗਵਾੜਾ ਪੁਲਿਸ ਨੇ ਸੱਤ ਮਹਿਲਾਵਾਂ ਨੂੰ ਭਾਰੀ ਮਾਤਰਾ ਵਿੱਚ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਬੱਸ ਸਟੈਂਡ ਨਜ਼ਦੀਕ ਲਗਾਏ ਗਏ ਨਾਕੇ ਦੌਰਾਨ ਪੁਲਿਸ ਨੇ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਛੋਟੇ ਹਾਥੀ ਵਿੱਚ ਸਵਾਰ ਦੋ ਮਹਿਲਾਵਾਂ ਦੇ ਸਮਾਨ ਦੀ ਲਈ ਗਈ ਤਲਾਸ਼ੀ ਦੌਰਾਨ ਉਨ੍ਹਾਂ ਪਾਸੋਂ ਦੋ ਚੋਰੀ ਦੀਆਂ ਮੋਟਰਾਂ ਬਰਾਮਦ ਹੋਈਆਂ, ਜਦਕਿ ਇਸੇ ਤਰ੍ਹਾਂ ਜਦਕਿ ਇਸੇ ਦੌਰਾਨ ਹੀ ਇੱਕ ਹੋਰ ਆਟੋ ਸਵਾਰ ਪੰਜ ਮਹਿਲਾਵਾਂ ਨੂੰ ਰੋਕਿਆ ਤਾਂ ਉਨ੍ਹਾਂ ਪਾਸੋਂ ਚੋਰੀ ਕੀਤਾ ਹੋਇਆ ਇੱਕ ਏਸੀ ਅਤੇ ਹੋਰ ਸਮਾਨ ਬਰਾਮਦ ਕੀਤਾ, ਜਿਨ੍ਹਾਂ ਨੂੰ ਸਮਾਨ ਸਮੇਤ ਥਾਣਾ ਸਿਟੀ ਵਿਖੇ ਭੇਜਿਆ ਗਿਆ ਹੈ, ਜਿੱਥੇ ਕਿ ਪੁਲਿਸ ਵੱਲੋਂ ਇਨ੍ਹਾਂ ਮਹਿਲਾਵਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਮੁਤਾਬਕ ਕਾਬੂ ਕੀਤੀਆਂ ਇਹ ਮਹਿਲਾਵਾਂ ਪਹਿਚਾਨ ਨਗਰ ਫਗਵਾੜਾ ਦੀਆਂ ਰਹਿਣ ਵਾਲੀਆਂ ਹਨ।
ਸੀਨੀਅਰ ਅਫਸਰਾਂ ਦੇ ਦਿਸ਼ਾ ਅਤੇ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਨਾਕਾਬੰਦੀ ਕੀਤੀ ਸੀ, ਜੋ ਜਿਹੜੇ ਆ ਇਲਾਕੇ ਦੇ ਵਿੱਚ ਗਲਤ ਅਨਸਰ ਆ, ਜਿਹੜੇ ਚੋਰੀਆਂ ਅਤੇ ਮੋਬਾਇਲ ਵਗੈਰਾ ਅਤੇ ਲੁੱਟਾਂ ਖੋਹਾਂ ਕਰਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ, ਇਸ ਉਹਨਾਂ ਦੇ ਅ- ਆਧਾਰ 'ਤੇ ਅਸੀਂ ਚੈਕਿੰਗ ਕਰ ਰਹੇ ਸੀਗੇ। ਦੌਰਾਨੇ ਚੈਕਿੰਗ 'ਤੇ ਇੱਕ ਛੋਟਾ ਹਾਥੀ ਜਲੰਧਰ ਸਾਈਡ ਵੱਲੋਂ ਆਇਆ, ਜਿਸ ਵਿੱਚ ਦੋ ਲੇਡੀਜ਼ ਔਰਤਾਂ ਸਵਾਰ ਸਨ, ਜਿਨ੍ਹਾਂ ਨੂੰ ਚੈੱਕ ਕੀਤਾ ਗਿਆ। ਦੌਰਾਨੇ ਚੈਕਿੰਗ ਉਹਨਾਂ ਦੇ ਕੋਲ ਦੋ ਮੋਟਰਾਂ ਜਿਹੜੀਆਂ ਉਹ ਪਾਈਆਂ ਗਈਆਂ ਚੋਰੀ ਦੀਆਂ ਅਤੇ ਥੋੜ੍ਹੀ ਦੇਰ ਬਾਅਦ ਹੀ ਇੱਕ ਆਟੋ ਆਇਆ, ਜਿਸ ਨੂੰ ਫਿਰ ਦੁਬਾਰਾ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਚੋਰੀ ਦਾ ਸਮਾਨ ਬੋਰਿਆਂ ਦੇ ਵਿੱਚ ਪਾ ਕੇ ਲੱਦਿਆ ਹੋਇਆ ਸੀ ਅਤੇ ਪੰਜ ਔਰਤਾਂ ਜਿਹੜੀਆਂ ਉਹ ਆਟੋ 'ਤੇ ਸਵਾਰ ਸਨ। ਉਹਨਾਂ ਨੂੰ ਲਿਆ ਕੇ ਥਾਣਾ ਸਿਟੀ ਹਵਾਲੇ ਕੀਤਾ ਗਿਆ ਹੈ ਤੇ ਜਿਹੜੀ ਉਹ ਤਫਤੀਸ਼ ਚੱਲ ਰਹੀ ਹੈ, ਜੋ ਵੀ ਅਗਲੀ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੀ ਹੈ ਔਰਤਾਂ?
ਪ- ਪਹਿਚਾਣ ਹੋਈ ਸਰ ਉਹਨਾਂ ਦੀ, ਕਿੱਥੇ ਦੀਆਂ ਜੀ ਉਹ?
ਹਾਂਜੀ, ਪਹਿਚਾਣ ਉਹਨਾਂ ਦੀ ਇੱਥੇ ਹੋਈ ਹੈ, ਪਹਿਚਾਣ ਨਗਰ ਫਗਵਾੜੇ ਸਤਨਾਮਪੁਰੇ ਉਹ ਰਹਿੰਦੀਆਂ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਤੇ ਹਾਂਜੀ, ਨਾਮ ਵਗੈਰਾ ਤਾਂ ਪੁੱਛੇ ਨਹੀਂ ਹੈਗੇ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਵੈਸੇ ਅਸੀਂ ਲਿਆ ਕੇ ਇਹਨਾਂ ਨੂੰ ਫਟਾਫਟ ਅਸੀਂ ਅ, ਥਾਣੇ ਜਿਹੜਾ ਉਹ ਹਵਾਲੇ ਕੀਤਾ ਗਿਆ ਇਹਨਾਂ ਦੇ ਜੀ, ਡਿਊਟੀ ਅਫਸਰ ਦੇ ਹਵਾਲੇ।
ਕੀ ਕੀ ਸਮਾਨ ਨਿਕਲਿਆ, ਕੁਝ ਪਤਾ ਚੱਲਿਆ?
ਇੱਕ ਏਸੀ ਸੀਗਾ ਜੀ, ਦੋ ਮੋਟਰਾਂ ਚੋਰੀ ਦੀਆਂ ਸੀ ਤੇ ਹੋਰ ਸਮਾਨ ਕਾਫੀ ਹੈ ਜੀ।
ਤੇ ਕੀ ਕਾਰਵਾਈ ਵਗੈਰਾ ਕਰ ਰਹੇ?
ਬਸ ਉਹ ਹੁਣ ਥਾਣੇ ਵਾਲੇ ਡਿਊਟੀ ਅਫਸਰ ਜਿਹੜਾ ਉਹ ਅ, ਅਗਲੀ ਕਾਰਵਾਈ ਬਿਆਨ ਲਿਖ ਕੇ ਚੋਰੀ ਦੀ ਅ, ਜਿਹੜਾ ਪਰਚਾ ਦਰਜ ਕੀਤਾ ਜਾਊਗਾ ਜੀ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਫਗਵਾੜਾ ਪੁਲਿਸ ਨੇ ਸੱਤ ਮਹਿਲਾਵਾਂ ਨੂੰ ਭਾਰੀ ਮਾਤਰਾ ਵਿੱਚ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਬੱਸ ਸਟੈਂਡ ਨਜ਼ਦੀਕ ਲਗਾਏ ਗਏ ਨਾਕੇ ਦੌਰਾਨ ਪੁਲਿਸ ਨੇ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਇੱਕ ਛੋਟੇ ਹਾਥੀ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤਾਂ ਛੋਟੇ ਹਾਥੀ ਵਿੱਚ ਸਵਾਰ ਦੋ ਮਹਿਲਾਵਾਂ ਦੇ ਸਮਾਨ ਦੀ ਲਈ ਗਈ ਤਲਾਸ਼ੀ ਦੌਰਾਨ ਉਨ੍ਹਾਂ ਪਾਸੋਂ ਦੋ ਚੋਰੀ ਦੀਆਂ ਮੋਟਰਾਂ ਬਰਾਮਦ ਹੋਈਆਂ, ਜਦਕਿ ਇਸੇ ਤਰ੍ਹਾਂ ਜਦਕਿ ਇਸੇ ਦੌਰਾਨ ਹੀ ਇੱਕ ਹੋਰ ਆਟੋ ਸਵਾਰ ਪੰਜ ਮਹਿਲਾਵਾਂ ਨੂੰ ਰੋਕਿਆ ਤਾਂ ਉਨ੍ਹਾਂ ਪਾਸੋਂ ਚੋਰੀ ਕੀਤਾ ਹੋਇਆ ਇੱਕ ਏਸੀ ਅਤੇ ਹੋਰ ਸਮਾਨ ਬਰਾਮਦ ਕੀਤਾ, ਜਿਨ੍ਹਾਂ ਨੂੰ ਸਮਾਨ ਸਮੇਤ ਥਾਣਾ ਸਿਟੀ ਵਿਖੇ ਭੇਜਿਆ ਗਿਆ ਹੈ, ਜਿੱਥੇ ਕਿ ਪੁਲਿਸ ਵੱਲੋਂ ਇਨ੍ਹਾਂ ਮਹਿਲਾਵਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਅਧਿਕਾਰੀਆਂ ਮੁਤਾਬਕ ਕਾਬੂ ਕੀਤੀਆਂ ਇਹ ਮਹਿਲਾਵਾਂ ਪਹਿਚਾਨ ਨਗਰ ਫਗਵਾੜਾ ਦੀਆਂ ਰਹਿਣ ਵਾਲੀਆਂ ਹਨ।